ਦਾ ਧੰਨਵਾਦ। ਭੈੜੀਆਂ ਗੰਦੀਆਂ ਸਿਆਸਤਾਂ ਤੋਂ ਬਚ ਜਿਓ ਗੁਰਮੁਖੋ। ਸਾਡਾ ਪੰਜਾਬ ਖਾ ਗਈਆਂ ਸਿਆਸਤਾਂ, ਬੇੜਾ ਬਹਾਤਾ ਸਿਆਸਤਾਂ ਭੈੜੀਆਂ ਨੇ। ਸਿੱਖੋ, ਲੱਖ ਇਹਨਾਂ ਦੇਸ਼ਾਂ 'ਚ ਰਹੋ, ਇਹਨਾਂ ਸਟੇਟਾਂ 'ਚ ਬੈਠੇ ਹੋ, ਆਪਣੀਆਂ ਸਿਆਸਤਾਂ 'ਚ ਨਾ ਸਿੱਖੀ ਨੂੰ ਆਉਣ ਦਿਓ ਕਿਤੇ, ਬੇੜਾ ਗਰਕ ਹੋ ਜਾਂਦਾ ਹੈ। ਜਿਹੜਾ ਪੈਸਾ ਤੁਹਾਡਾ ਪ੍ਰਚਾਰ ਤੇ ਲੱਗਣਾ ਹੈ, ਉਹ ਕੇਸਾਂ ਤੇ ਲੱਗਦਾ ਹੈ, ਪੁੱਠਿਆਂ ਚੱਕਰਾਂ ਵਿੱਚ ਲੱਗਣ ਲੱਗ ਜਾਂਦਾ ਹੈ। ਸਿਆਸਤਾਂ ਤੋਂ ਬਚਿਓ, ਸਿੱਖੀ ਦੇ ਵਾਧੇ ਦੀ ਗੱਲ ਕਰਿਓ, ਚੜ੍ਹਦੀ ਕਲਾ ਦੀ ਗੱਲ ਕਰਿਓ। ਬਹੁਤ ਨੁਕਸਾਨ ਸਾਡਾ ਇਹਨਾਂ ਭੈੜੀਆਂ ਗੱਲਾਂ ਨੇ ਕੀਤਾ ਹੈ। ਪਰ ਅਸੀਂ ਠੀਕ ਹੈ, ਸਾਨੂੰ ਦੁਨੀਆਦਾਰੀ ਹੈ, ਅਸੀਂ ਜਿੱਥੇ ਰਹਿੰਦੇ ਆ ਸਾਨੂੰ ਵੇਖਣਾ ਪੈਂਦਾ, ਵੋਟ ਪਾਉਣੀ ਹੈ, ਕੌਣ ਐਮਐਲਏ ਬਣਿਆ, ਪਰ ਸਿੱਖੀ ਨੂੰ ਸਿਆਸਤ ਵਿੱਚ ਨਾ ਘੜੀਸਿਓ। ਆ ਵੇਖਦੇ ਆ ਨਾ ਗੁਰੂ ਗ੍ਰੰਥ ਸਾਹਿਬ ਤੇ ਕਿੰਨਾ ਸਿਆਸਤ ਹੁੰਦੀ ਹੈ। ਸਾਡੇ ਹੁਣ ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਹੋ ਰਹੀ ਹੈ ਕਿ ਨਹੀਂ? ਬੇਅਦਬੀਆਂ ਤੇ ਸਿਆਸਤਾਂ ਹੁੰਦੀਆਂ, ਗੁਰੂ ਗ੍ਰੰਥ ਸਾਹਿਬ ਤੇ ਸਿਆਸਤਾਂ ਹੋ ਰਹੀਆਂ, ਤੇ ਸਿੱਖੀ ਤੇ ਸਿਆਸਤਾਂ ਜਿਹੜੀਆਂ ਚੱਲਦੀਆਂ, ਇਹਦੇ ਨਾਲ ਸਿੱਖੀ ਦਾ ਨੁਕਸਾਨ ਹੁੰਦਾ ਹੈ। ਬੱਚੇ ਗੁਰਦੁਆਰਿਆਂ ਤੋਂ ਦੂਰ ਹੋ ਜਾਂਦੇ ਆ, ਨਿਆਣੇ ਕਹਿੰਦੇ ਗੁਰਦੁਆਰਿਆਂ 'ਚ ਲੜਾਈਆਂ, ਗੁਰਦੁਆਰਿਆਂ 'ਚ ਝਗੜੇ ਆ। ਹਰ ਤਰ੍ਹਾਂ ਦੇ ਝਗੜੇ ਤੋਂ ਬਚੋ। ਅੰਦਰ ਵੜ ਕੇ ਲੱਖ ਗੱਲ ਕਰ ਲਓ, ਪਰ ਪਬਲਿਕਲੀ ਸਿੱਖ ਲੜਦੇ ਐ, ਇਹ ਆਉਣਾ ਨਹੀਂ ਚਾਹੀਦਾ ਕਦੇ। ਅੰਦਰ ਵੜ ਕੇ 10 ਵਾਰ ਗੱਲਾਂ ਕਰ ਲਓ, ਪਰ ਪਬਲਿਕਲੀ ਸਿੱਖ ਆਪਸ 'ਚ ਲੜਦੇ ਐ, ਇਹ ਹੋਣਾ ਨਹੀਂ ਚਾਹੀਦਾ। ਲੜੋਗੇ, ਇਹਦਾ ਫਾਇਦਾ ਕਿਸੇ ਹੋਰ ਨੇ ਲੈ ਜਾਣਾ। ਬਹੁਤ ਨੁਕਸਾਨ ਕਰਾਵਾਂਗੇ ਆਪਣਾ। ਕਿਤੇ ਵੀ ਲੜਾਈ ਝਗੜਾ ਹੋਏਗਾ ਸਿੱਖਾਂ ਦਾ, ਪੱਗ ਲਹੇਗੀ ਤੇ ਲੋਕ ਤਮਾਸ਼ਾ ਵੇਖਣਗੇ। ਇਸ ਕਰਕੇ ਬਚਾ ਕੇ ਰੱਖਿਓ। ਪਿੱਛੇ ਹਟਣਾ ਸਿੱਖੀ ਦਾ ਹੈ। ਜਿੱਥੇ ਗੱਲ ਸਿੱਖੀ ਦੀ ਆਵੇ, ਪਿੱਛੇ ਹਟ ਜਿਓ। ਮੈਂ ਆਪਣਾ, ਮੇਰਾ ਸਾਥੀ ਮਾਰਿਆ ਗਿਆ ਗੋਲੀ ਵਿੱਚ ਵਿਚਾਲੇ, ਪਰ ਜਿੱਦੇ ਗੱਲ ਗੁਰੂ ਗੋਬਿੰਦ ਸਿੰਘ ਦੀ ਆਈ ਸੀ, ਅਕਾਲ ਤਖਤ ਅੱਗੇ ਐਂ ਖੜਾ ਸੀ ਮੈਂ, ਜਿਵੇਂ ਸਾਰੀਆਂ ਹੀ ਗਲਤੀਆਂ ਮੈਂ ਕੀਤੀਆਂ। ਗੱਲ ਸਿੱਖੀ ਦੀ ਹੋਵੇ, 100 ਵਾਰੀ ਪਿੱਛੇ ਹਟ ਜਾਓ। ਗੱਲ ਕਲਗੀ ਵਾਲੇ ਦੀ ਹੈ, 100 ਵਾਰੀ ਪਿੱਛੇ ਹਟ ਜਾਓ। ਜੇ ਸਿੱਖੀ ਵੱਧਦੀ ਹੈ, ਤੈਨੂੰ ਚੁੱਪ ਕਰਨਾ ਪਵੇ, ਸਾਰੀ ਜ਼ਿੰਦਗੀ ਘਰੇ ਬਹਿਣਾ ਪਵੇ, ਬਹਿ ਜੀਂ, ਫੇਰ ਨਾ ਸਿਆਸਤਾਂ 'ਚ ਵੜਦਾ ਫਿਰੀਂ, ਚੌਧਰਾਂ ਛੱਡ ਦਈਂ, ਫੇਰ ਨਾ ਰੌਲਾ ਪਾਇਓ, ਚੁੱਪ ਕਰ ਜਿਓ ਬਸ। ਸਿੱਖੀ ਬਚਾਇਓ, ਚੌਧਰ ਨਾ ਬਚਾਇਓ, ਆਪਣੀ ਬੱਲੇ ਬੱਲੇ ਨਾ ਬਚਾਇਓ, ਈਗੋ ਨਾ ਬਚਾਇਓ, ਹੰਕਾਰ ਨਾ ਬਚਾਇਓ, ਸਿੱਖੀ ਬਚਾਇਓ। ਕੋਈ ਨਹੀਂ ਉਹਦੇ ਵਰਗਾ, ਕਲਗੀਆਂ ਵਾਲੇ ਵਰਗਾ ਕੋਈ ਨਹੀਂ। ਤੇ ਸੱਚ ਹੈ, ਤੂੰ ਉਹਦਾ ਬਣੀਂ, ਤੇਰੇ ਨਾਲ ਨਾਲ ਘੋੜਾ ਲਈ ਫਿਰੇਗਾ। ਓਏ ਬੋਲੀਆਂ ਨਾ ਮਾਰੋ ਲੋਕੋ, ਪਿਆਰੇ ਜੀ ਦਾ ਨਾਂ ਲੈ ਕੇ, ਪਿਆਰੇ ਜਿਹਾ ਦੱਸੋ ਹੋਰ ਕੌਣ ਹੈ ਜਹਾਨ ਵਿੱਚ। ਆਨ ਵਿੱਚ, ਸ਼ਾਨ ਵਿੱਚ, ਮਾਨ ਵਿੱਚ, ਤਾਨ ਵਿੱਚ, ਦੁੱਖੜੇ ਉਠਾਨ ਵਿੱਚ, ਬਚੜੇ ਕੁਹਾਨ ਵਿੱਚ, ਕਵੀਆਂ ਚੋਂ ਕਵੀ, ਯੋਧਿਆਂ ਚੋਂ ਯੋਧਾ। ਕੌਣ ਹੈ ਉਹਦੇ ਵਰਗਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਰਗਾ? ਤੇ